ਹੋਣਾ ਹੁੰਦਾ ਇੱਕੋ ਜ਼ਿੰਦਗੀ 'ਚ ਵਿਆਹ ਬਈ, ਇਸ ਦਿਨ ਦਾ ਨੀ ਕਿਹਨੂੰ ਹੁੰਦਾ ਚਾਅ ਬਈ, ਇਸ ਦਿਨ ਦਾ ਨੀ ਕਿਹਨੂੰ ਹੁੰਦਾ ਚਾਅ ਬਈ। ਲੱਡੂ ਖੁਸ਼ੀਆਂ ਦੇ ਦਿਲ ਵਿੱਚ ਫੁੱਟਦੇ, ਪੈਰ ਮੱਲੋ ਮੱਲੀ ਨੱਚਣੇ ਨੂੰ ਉੱਠਦੇ। ਜਾਂਦੀ ਖੁਸ਼ੀ ਨਾਲ ਸੰਭਾਲੀ ਧੂੜਾਂ ਪੱਟਦਾ ਫਿਰੇ ਉਹ ਮੁੰਡਾ ਆਪਣੇ, ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਉਹ ਮੁੰਡਾ ਆਪਣੇ।
ਮੰਚ ਤੇ ਇੱਕ ਪਿਆਰ ਇਕੱਠਾ ਹੋ ਕੇ ਸਾਰੇ ਵੰਡਣ ਲੱਗੇ ਹੋਏ ਆ ਨਾ, ਇਸ ਲੋਟ ਹੀ ਸਾਰਾ ਪਰਿਵਾਰ ਆਪਣਾ ਜੁੜਿਆ ਰਹੇ। ਤੇ ਮੈਂ ਵਾਹਿਗੁਰੂ ਅੱਗੇ ਕਾਮਨਾ ਕਰਦਾ ਇਸ ਲੋਟ ਪਿਆਰ ਇਤਫਾਕ ਸਾਰਿਆਂ ਦਾ ਬਣਿਆ ਰਹੇ, ਭਾਈਚਾਰਕ ਸਾਂਝ ਬਣੀ ਰਹੇ। ਸਤਿ ਸ਼੍ਰੀ ਅਕਾਲ ਜੀ।
ਹੋਣਾ ਹੁੰਦਾ ਇੱਕੋ ਜ਼ਿੰਦਗੀ 'ਚ ਵਿਆਹ ਬਈ, ਇਸ ਦਿਨ ਦਾ ਨੀ ਕਿਹਨੂੰ ਹੁੰਦਾ ਚਾਅ ਬਈ, ਇਸ ਦਿਨ ਦਾ ਨੀ ਕਿਹਨੂੰ ਹੁੰਦਾ ਚਾਅ ਬਈ। ਲੱਡੂ ਖੁਸ਼ੀਆਂ ਦੇ ਦਿਲ ਵਿੱਚ ਫੁੱਟਦੇ, ਪੈਰ ਮੱਲੋ ਮੱਲੀ ਨੱਚਣੇ ਨੂੰ ਉੱਠਦੇ। ਜਾਂਦੀ ਖੁਸ਼ੀ ਨਾਲ ਸੰਭਾਲੀ ਧੂੜਾਂ ਪੱਟਦਾ ਫਿਰੇ ਉਹ ਮੁੰਡਾ ਆਪਣੇ, ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਉਹ ਮੁੰਡਾ ਆਪਣੇ।